ਫਗਵਾੜਾ ਦੀ ਦਾਣਾ ਮੰਡੀ ਵਿੱਚ ਫਸਲ ਦੀ ਆਮਦ ਅਤੇ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਡਿਪਟੀ ਕਮਿਸ਼ਨਰ ਕਪੂਰਥਲਾ ਅਮਿਤ ਪੰਚਾਲ ਵੱਲੋਂ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਨਾਲ ਵਧੀਕ ਡਿਪਟੀ ਕਮਿਸ਼ਨਰ ਮੈਡਮ ਅਨੁਪਮਾ ਕਲੇਰ ਅਤੇ ਐਸਡੀਐਮ ਫਗਵਾੜਾ ਵੀ ਮੌਜੂਦ ਸਨ। ਇਸ ਦੌਰਾਨ ਡਿਪਟੀ ਕਮਿਸ਼ਨਰ ਕਪੂਰਥਲਾ ਅਮਿਤ ਪੰਚਾਲ ਵੱਲੋਂ ਜਿੱਥੇ ਮੰਡੀ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ, ਉੱਥੇ ਹੀ ਉਹਨਾਂ ਕਿਹਾ ਕਿ ਮੰਡੀ ਵਿੱਚ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਆ ਰਹੀ। ਉਹਨਾਂ ਕਿਹਾ ਕਿ ਪ੍ਰਸ਼ਾਸਨ ਵੱਲੋਂ ਨਾਲ ਦੀ ਨਾਲ ਹੀ ਫਸਲ ਦੀ ਪਰਚੇਜ ਅਤੇ ਲਿਫਟਿੰਗ ਦਾ ਕੰਮ ਵੀ ਤੇਜ਼ੀ ਨਾਲ ਕੀਤਾ ਜਾ ਰਿਹਾ ਹੈ। ਜ਼ਿਮੀਂਦਾਰਾਂ ਨੂੰ ਫਸਲ ਦੀ ਅਦਾਇਗੀ ਸੰਬੰਧੀ ਪੁੱਛੇ ਗਏ ਸਵਾਲ ਦੇ ਜਵਾਬ ਵਿੱਚ ਉਹਨਾਂ ਕਿਹਾ ਕਿ ਫਸਲ ਦੀ ਅਦਾਇਗੀ ਜ਼ਿਮੀਂਦਾਰਾਂ ਦੇ ਖਾਤਿਆਂ ਵਿੱਚ ਵੀ ਨਾਲੋਂ ਨਾਲ ਪਾਈ ਜਾ ਰਹੀ ਹੈ ਤੇ ਮੰਡੀ ਵਿੱਚ ਬਾਰਦਾਨੇ ਦੀ ਵੀ ਕੋਈ ਸਮੱਸਿਆ ਨਹੀਂ ਹੈ।
ਜੀ, ਜਿਵੇਂ ਤੁਹਾਨੂੰ ਪਤਾ ਹੈ, ਜੋ ਵੀਟ ਦੀ ਖਰੀਦ ਦਾ ਸੀਜ਼ਨ ਹੈ, ਉਹ ਸ਼ੁਰੂ ਹੋ ਚੁੱਕਿਆ ਹੈ ਔਰ ਸਾਡੇ ਵੱਲੋਂ ਸਾਰੇ ਇੰਤਜ਼ਾਮ ਹੈ ਜੋ ਪੂਰੇ ਮੁਕੰਮਲ ਨੇ। ਬਹੁਤ ਸੁਚੱਜੇ ਢੰਗ ਨਾਲ ਸਾਰੀ ਪ੍ਰਕਿਰਿਆ ਨੂੰ ਨੇਪਰੇ ਚਾੜਿਆ ਜਾ ਰਿਹਾ ਹੈ। ਸਾਰੇ ਪ੍ਰਬੰਧ ਜੋ ਪੁਖਤਾ ਨੇ, ਸਮੇਂ ਸਿਰ ਲਿਫਟਿੰਗ ਵੀ ਹੋ ਰਹੀ ਹੈ, ਸਮੇਂ ਸਿਰ ਪਰਚੇਜ਼ ਹੋ ਰਹੀ ਹੈ। ਨਾਲ ਦੀ ਨਾਲ ਮੈਂ ਕਾਫੀ ਜੋ ਜ਼ਮੀਂਦਾਰ ਭਰਾ ਇੱਥੇ ਆਏ ਨੇ ਮੰਡੀ ਦੇ ਵਿੱਚ, ਉਹਨਾਂ ਦੇ ਨਾਲ ਵੀ ਮੈਂ ਗੱਲਬਾਤ ਕੀਤੀ ਹੈ। ਉਹ ਵੀ ਕਾਫੀ ਸੰਤੁਸ਼ਟ ਨੇ ਸਾਰੇ ਪ੍ਰਬੰਧਾਂ ਨਾਲ। ਤਾਂ ਮੈਂ ਇਹ ਭਰੋਸਾ ਦਵਾਉਂਦਾ ਕਿ ਬੜੇ ਸਹੀ ਤਰੀਕੇ ਨਾਲ, ਸੁਚੱਜੇ ਢੰਗ ਨਾਲ ਇਹ ਸਾਰੀ ਪ੍ਰਕਿਰਿਆ ਹੋ ਰਹੀ ਹੈ ਔਰ ਕਿਸੇ ਕਿਸਮ ਦੀ ਵੀ ਕੋਈ ਦਿੱਕਤ ਨਹੀਂ ਆਏਗੀ।
ਸਰ, ਅੱਜ ਤੱਕ ਕਿੰਨੀ ਪਰਚੇਜ ਹੋ ਗਈ ਹੈ ਤੇ ਕਿੰਨੀ, ਮਤਲਬ, ਕਹਿ ਲਈਏ ਉਹਦੀ ਖਰੀਦ ਹੋ ਗਈ ਆ ਤੇ
ਦੇਖੋ ਜੀ, ਜਿੱਦਾਂ ਮੈਂ ਖਰੀਦ ਬਾਰੇ ਦੱਸਿਆ, ਖਰੀਦ ਤਾਂ ਤਕਰੀਬਨ ਸਾਡੀ 100% ਹੈ। ਜਿੰਨੀ ਸਾਡੀ ਆਮਦ ਹੋ ਰਹੀ ਹੈ ਮੰਡੀਆਂ ਦੇ ਵਿੱਚ, ਉਨੀ ਹੀ ਅਸੀਂ ਖਰੀਦ ਕਰ ਰਹੇ ਹਾਂ। ਨਾਲ ਦੀ ਨਾਲ ਜੋ ਸਾਡੇ ਮਾਪਦੰਡ ਡਿਫਾਈਨਡ ਨੇ, ਉਸ ਮੁਤਾਬਿਕ ਜੋ ਜ਼ਮੀਂਦਾਰ ਨੇ, ਉਹਨਾਂ ਦੇ ਖਾਤੇ ਦੇ ਵਿੱਚ ਜੋ ਡਾਇਰੈਕਟ ਪੇਮੈਂਟ ਹੈ, ਉਹ ਵੀ ਸਮੇਂ ਸਿਰ ਹੋ ਰਹੀ ਹੈ।
ਸਰ, ਜਿਹੜਾ ਬਾਰਦਾਨਾ ਮਤਲਬ ਮੰਡੀਆਂ 'ਚ ਪ੍ਰੋਪਰ ਆ ਰਿਹਾ ਕਿ ਉਹਦੀ ਘਾਟ ਹੈ?
ਜੀ, ਕਿਸੇ ਵੀ ਕਿਸਮ ਦੀ ਬਾਰਦਾਨੇ ਦੀ ਕੋਈ ਵੀ ਸਮੱਸਿਆ ਨਹੀਂ ਆਈ ਹੈ, ਸਾਰੇ ਇੰਤਜ਼ਾਮ ਮੁਕੰਮਲ ਨੇ।
ਉਧਰ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਤਵਿੰਦਰ ਰਾਮ ਨੇ ਦੱਸਿਆ ਕਿ ਮੰਡੀ ਵਿੱਚ ਪ੍ਰਸ਼ਾਸਨ ਵੱਲੋਂ ਕੀਤੇ ਗਏ ਸਾਰੇ ਪ੍ਰਬੰਧਾਂ ਤੇ ਮਾਨਯੋਗ ਡਿਪਟੀ ਕਮਿਸ਼ਨਰ ਕਪੂਰਥਲਾ ਅਮਿਤ ਪੰਚਾਲ ਵੱਲੋਂ ਸੰਤੁਸ਼ਟੀ ਪਾਈ ਗਈ ਹੈ। ਉਹਨਾਂ ਮਾਨਯੋਗ ਡਿਪਟੀ ਕਮਿਸ਼ਨਰ ਕਪੂਰਥਲਾ ਅਮਿਤ ਪੰਚਾਲ ਦਾ ਫਗਵਾੜਾ ਮੰਡੀ ਵਿੱਚ ਆਉਣ ਲਈ ਧੰਨਵਾਦ ਕੀਤਾ।
ਹਾਂਜੀ ਸਰ, ਅੱਜ ਡੀਸੀ ਸਾਹਿਬ ਨੇ ਮੰਡੀਆਂ ਦਾ ਦੌਰਾ ਕੀਤਾ, ਕਿਸ ਸੰਬੰਧ ਦੇ ਵਿੱਚ ਦੌਰਾ ਕੀਤਾ ਗਿਆ ਹੈ?
ਇਹ ਸਾਰੇ ਮੱਦੇਨਜ਼ਰ ਦੇਖਦੇ ਹੋਏ ਆਮਦ ਨੂੰ, ਕਣਕ ਦੀ ਪੈਦਾਵਾਰ ਜਿਹੜੀ ਆ ਰਹੀ ਹੈ ਸਾਡੇ ਕੋਲ, ਉਹਨੂੰ ਦੇਖਦੇ ਹੋਏ ਉਹਨਾਂ ਨੇ ਦੇਖਿਆ ਕਿ ਸਾਡੇ ਕੋਲ ਮੰਡੀ ਦੇ ਵਿੱਚ ਕੋਈ ਸਮੱਸਿਆ ਤਾਂ ਨਹੀਂ ਆ ਰਹੀ। ਮੰਡੀ ਦੀ ਸਾਫ਼ ਸਫਾਈ ਨੂੰ ਦੇਖਦੇ ਹੋਏ ਤੇ ਜਿਹੜੇ ਵੀ ਸਾਡੇ ਜ਼ਿਮੀਂਦਾਰਾਂ ਦੀ ਸਮੱਸਿਆ ਨੂੰ ਦੇਖਦੇ ਹੋਏ ਸਾਰੀਆਂ ਮੁਕੰਮਲ ਕੀਤੀਆਂ ਗਈਆਂ ਸੀਗੀਆਂ। ਸਾਡੇ ਕੋਲ ਬਾਰਦਾਨੇ ਨੂੰ ਲੈ ਕੇ ਸਿਰਫ ਮੌਸਮ ਦੀ ਕਮੀ ਦੇ, ਮੌਸਮ ਦੇ ਥੋੜ੍ਹਾ ਜਿਹਾ ਦੋ ਦਿਨ ਬਾਰਿਸ਼ ਦੇ ਕਰਕੇ ਸਾਡਾ ਸੀਜ਼ਨ ਥੋੜ੍ਹਾ ਲੇਟ ਹੋਇਆ, ਨਹੀਂ ਤਾਂ ਮੌਸਮ ਦੇ ਹਿਸਾਬ ਨਾਲ ਹੁਣ ਵੀ ਅਗਾਂਹ ਵੀ ਆਉਣ ਵਾਲੀ ਕੋਈ ਸਮੱਸਿਆ ਨਹੀਂ ਕਿਸੇ ਨਾਲ ਰਹੂਗੀ। ਆਉਂਦੇ ਹੋਏ ਜ਼ਿਮੀਂਦਾਰ ਅਜੇ ਆਣ ਕੇ ਬਹਿੰਦਾ ਹੀ ਆ, ਬਹਿੰਦੇ ਸਾਰੇ ਲਿਫਟਿੰਗ ਹੋ ਰਹੀ ਆ, ਸਾਰੇ ਕੰਮ ਮੁਕੰਮਲ ਹੋ ਰਹੇ ਨੇ, ਸੰਤੁਸ਼ਟੀ ਪਾਈ ਗਈ ਆ। ਡੀਸੀ ਸਾਹਿਬ ਉਹਨਾਂ ਦਾ ਆਇਆਂ ਦਾ ਇੱਥੇ ਜੀ ਆਇਆਂ ਨੂੰ, ਧੰਨਵਾਦ ਜੀ।